ਫਗਵਾੜਾ ਦੇ ਨਜ਼ਦੀਕੀ ਪਿੰਡ ਭੁੱਲਾ ਰਾਈ ਵਿਖੇ ਦਿਨ ਦਿਹਾੜੇ ਬਣਿਆ ਦਹਿਸ਼ਤ ਦਾ ਮਾਹੌਲ, ਜਿੱਥੇ ਕਿ ਮੋਟਰਸਾਈਕਲ ਤੇ ਆਏ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਤੇਰਾਂ ਸਾਲਾ ਮਨਿੰਦਰ ਰਾਏ ਦੇ ਦਾਤ ਮਾਰ ਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ। ਹਮਲਾਵਰ ਬੱਚੇ ਤੋਂ ਉਸ ਦਾ ਆਈਫੋਨ ਅਤੇ ਸਪਲੈਂਡਰ ਮੋਟਰਸਾਈਕਲ ਲੈ ਕੇ ਤੁਰੰਤ ਫਰਾਰ ਹੋ ਗਏ। ਉੱਥੇ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਮਨਿੰਦਰ ਆਪਣੀ ਹਵੇਲੀ ਵੱਲ ਜਾ ਰਿਹਾ ਸੀ, ਜਿਸ ਦੌਰਾਨ ਤਿੰਨ ਨੌਜਵਾਨਾਂ ਨੇ ਉਸ ਦਾ ਪਿੱਛਾ ਕੀਤਾ। ਉਹਨਾਂ ਦੱਸਿਆ ਕਿ ਜਦੋਂ ਮਨਿੰਦਰ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਹਮਲਾਵਰਾਂ ਵਿੱਚੋਂ ਇੱਕ ਨੇ ਦਾਤ ਨਾਲ ਉਸ ਦੇ ਸਿਰ ਤੇ ਵਾਰ ਕੀਤਾ, ਜਿਸ ਮਗਰੋਂ ਹਮਲਾਵਰ ਉਸ ਦਾ ਫੋਨ ਅਤੇ ਮੋਟਰਸਾਈਕਲ ਲੈ ਕੇ ਮੌਕੇ ਤੇ ਭੱਜ ਗਏ। ਇਸ ਘਟਨਾ ਤੋਂ ਬਾਅਦ ਪਿੰਡ ਵਿੱਚ ਹੜਕੰਪ ਮਚ ਗਿਆ। ਉੱਥੇ ਹਿੰਮਤਦਾਰ ਪਿੰਡ ਵਾਸੀਆਂ ਨੇ ਹਮਲਾਵਰਾਂ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ, ਜਦਕਿ ਦੋ ਹੋਰ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ। ਪਿੰਡ ਵਾਸੀਆਂ ਨੇ ਇਸ ਦੀ ਸੂਚਨਾ ਤੁਰੰਤ ਸਦਰ ਪੁਲਿਸ ਨੂੰ ਦੇ ਦਿੱਤੀ, ਜਿਸ ਦੌਰਾਨ ਪੁਲਿਸ ਟੀਮ ਮੌਕੇ ਤੇ ਪਹੁੰਚੀ ਅਤੇ ਹਾਲਾਤਾਂ ਦਾ ਜਾਇਜ਼ਾ ਲਿਆ। ਪੁਲਿਸ ਨੇ ਕਾਬੂ ਕੀਤੇ ਗਏ ਨੌਜਵਾਨਾਂ ਨੂੰ ਹਿਰਾਸਤ ਵਿੱਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪ੍ਰਿੰਸ।
ਪ੍ਰਿੰਸ, ਕਿੱਥੇ ਦਾ ਰਹਿਣ ਵਾਲਾ ਤੂੰ?
ਬਰਨਾ ਦਾ।
ਹੈ?
ਬਰਨਾ ਦਾ।
ਵਰਨਾ ਦਾ। ਤੇ ਇੱਥੇ ਕੀ ਕਰਨ ਆਇਆ?
ਉਹ ਭਾਈ ਮੁੰਡੇ ਦੇ ਨਾਲ ਆਇਆ।
ਹੈ?
ਮੁੰਡੇ ਦੇ ਨਾਲ ਆਇਆ ਜੀ।
ਕਿਹੜੇ ਮੁੰਡੇ ਨਾਲ ਆਇਆ?
ਡੇਵਿਡ ਨਾਲ, ਡੇਵਿਡ ਨਾਲ।
ਹੈ?
ਡੇਵਿਡ।
ਅੱਛਾ, ਕਾਹਤੇ ਆਇਆ ਸੀਗਾ ਤੂੰ?
ਮੋਟਰਸਾਈਕਲ ਤੇ, ਉਹ ਮੋਟਰਸਾਈਕਲ ਖੜਾ ਪਲਸਰ ਉੱਤੇ।
ਅੱਛਾ, ਤੇ ਇੱਥੇ ਕੀ ਕੀਤਾ ਆ ਕੇ ਭੁੱਲਾ ਰਾਈ ਪਿੰਡ 'ਚ?
ਉਹ ਮੁੰਡੇ ਨੇ ਉਹਦੇ ਉਹਦੇ ਕੋਲ ਫੋਨ ਫਾਨ ਖੋਇਆ।
ਫੋਨ 'ਚ?
ਫੋਨ ਖੋਇਆ ਤੇ ਮੋਟਰਸਾਈਕਲ ਖੋਇਆ।
ਫੋਨ ਕੱਲ੍ਹ ਹੀ ਖੋਇਆ, ਕੋ ਮੋਟਰਸਾਈਕਲ ਕੱਲ੍ਹ ਹੀ ਖੋਇਆ?
ਉਹ ਭਾਈ ਡੇਵਿਡ ਨੇ ਖੋਇਆ, ਜਿਹੜਾ ਖੋ ਕੇ ਲੈ ਗਿਆ ਵਾ। ਫੋਨ ਵੀ ਲੈ ਗਿਆ ਮੈਂ, ਮੋਟਰਸਾਈਕਲ ਵੀ ਲੈ ਗਿਆ ਵਾ। ਡੇਵਿਡ ਲੈ ਕੇ ਗਿਆ, ਡੇਵਿਡ ਦੇ।
ਡੇਵਿਡ ਕੌਣ ਆ?
ਡੇਵਿਡ ਡੱਡਰ ਮਹੱਲੇ ਦਾ।
ਕਿੱਥੇ ਦਾ ਰਹਿਣ ਵਾਲਾ?
ਡੱਡਰ ਮਹੱਲੇ ਦਾ।
ਡੱਡਰ ਮਹੱਲੇ ਦਾ।
ਹਾਂਜੀ।
ਤੇ ਪਹਿਲੋਂ ਵੀ ਤੁਸੀਂ ਰਾਤ ਨੂੰ ਇੱਕ ਦਿਨ ਉੱਥੇ ਗੁਰਦੁਆਰੇ ਦੇ ਬਾਹਰ ਕੀਤਾ ਸੀ ਕਾਂਡ?
ਨਹੀਂ ਨਹੀਂ ਭਾਈ, ਪਹਿਲਾਂ ਕੋਈ ਨਹੀਂ ਕੀਤਾ।
ਹਾਂ।
ਪਹਿਲਾਂ ਕੋਈ ਨਹੀਂ ਕੀਤਾ, ਜਿੱਦਾਂ ਮਰਜ਼ੀ ਤੁਸੀਂ ਕਢਾ ਸਕਦੇ ਵੀਡੀਓ ਵੀਡੀਓ, ਪਹਿਲਾਂ ਕੋਈ ਨਹੀਂ ਕੀਤਾ ਆਪਾਂ।
ਤੇ ਹੁਣ ਹੁਣ ਤੈਨੂੰ ਇੱਥੇ ਬੰਨ੍ਹ ਕੇ ਰੱਖਿਆ, ਕੱਲ੍ਹ ਹੀ ਬੰਨਿਆ?
ਭਾਈ ਮੈਨੂੰ ਤਾਂ ਭਾਈ ਉਹਨਾਂ ਨੇ ਬੰਨਿਆ ਲਿਆ ਕੇ।
ਹਾਂ।
ਮੇਰੇ ਕੱਪੜੇ ਪਾੜੇ।
ਹੂੰ।
ਠੀਕ ਆ, ਉਹ ਮੈਨੂੰ ਉਹ ਕੱਪੜੇ ਕੁਪੜੇ ਪਾੜਦੇ ਮੇਰੇ।
ਹਾਂ।
ਮੈਂ ਭਾਈ ਮੇਰੀ ਗੱਲ ਸੁਣ, ਮੁੰਡੇ ਤੁਸੀਂ ਕਹਿੰਦੇ ਮੈਂ ਨਾਲ ਦੇ ਨੇ ਮਾਰਿਆ।
ਮੁੰਡੇ ਮੁੰਡੇ ਨੂੰ ਕੱਲ੍ਹ ਹੀ ਕੁੱਟਿਆ ਮਾਰਿਆ ਤੂੰ?
ਉਹ ਭਾਈ ਨਾਲ ਦੇ ਨੇ ਮਾਰਿਆ, ਉਹਦੀ ਲਾਗ ਡਾਟ ਸੀ, ਉਹਦੀ ਗੱਲ ਹੋਣੀ।
ਲਾਗ ਡਾਟ ਤੇਰੀ ਕਾਹਦੀ ਆ?
ਭਾਈ ਮੇਰੀ ਨਹੀਂ ਹੈਗੀ ਕੋਈ ਵੀ ਲਾਗ ਡਾਟ ਮੁੰਡੇ ਨਾਲ।
ਹਾਂ। ਕਿੰਨੇ ਬੰਦੇ ਸੀ ਤੇਰੇ ਨਾਲ?
ਦੋ ਜਣੇ ਸੀ ਹੋਰ।
ਦੋ ਬੰਦੇ ਨਸ਼ੇ ਕੀਤੇ ਦੋਵਾਂ ਨੇ?
ਡੇਵਿਡ ਨੇ, ਦੋਨਾਂ ਨੇ ਕੀਤੇ ਉਹਨਾਂ।
ਤੂੰ ਕੀਤਾ?
ਮੈਂ ਦਵਾਈ ਖਾਧੀ ਆ।
ਕਾਹਦੀ ਦਵਾਈ ਖਾਧੀ ਆ?
ਸਿਵਲ ਤੋਂ ਲੈ ਕੇ।
ਹੈਂ?
ਸਿਵਲ ਤੋਂ ਲੈ ਕੇ।
ਤੇ ਹਾਂਜੀ।
ਰਾਏ। ਮਨਿੰਦਰ ਰਾਏ।
ਕਿਹੜੇ ਪਿੰਡ ਤੋਂ ਆਪਾਂ?
ਭੁੱਲਾ ਰਾਈ।
ਕੀ ਮਾਮਲਾ ਕੀ ਕਿ ਜਿਹੜਾ ਹਸਪੀਟਲ ਚ ਆਇਆ?
ਕਿੱਦਾਂ ਉਹ ਮੋਟਰ ਹਵੇਲੀ ਨੂੰ ਜਾਂਦੇ ਪਏ ਸੀਗੇ ਮੋਟਰਸਾਈਕਲ 'ਤੇ, ਮਗਰ ਲੱਗ ਗਏ ਆ, ਦੜਾਇਆ ਵੀ ਮੋਟਰਸਾਈਕਲ ਇਹਨਾਂ ਨੇ, ਕਿੱਦਾਂ ਰੋਕ ਲਿਆ, ਫਿਰ ਦਾਤ ਮਾਰੇ ਇਹਨਾਂ ਨੇ, ਫੋਨ ਲੈ ਕੇ ਤੇ ਮੋਟਰਸਾਈਕਲ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ?
ਤਿੰਨ ਜਣੇ ਸੀਗੇ।
ਤਿੰਨ ਜਣੇ ਸੀ।
ਕੋਈ ਚੀਜ਼ ਵੀ ਖੋਹ ਕੇ ਲੈ ਗਿਆ ਤੁਹਾਡਾ?
ਫੋਨ ਤੇ ਮੋਟਰਸਾਈਕਲ।
ਹੈਂ?
ਫੋਨ ਤੇ ਮੋਟਰਸਾਈਕਲ।
ਫੋਨ ਤੇ ਮੋਟਰਸਾਈਕਲ।
ਕਿਹੜਾ ਮੋਟਰਸਾਈਕਲ ਸੀ?
ਮੋਟਰਸਾਈਕਲ ਸਪਲੈਂਡਰ।
ਤੇ ਫੋਨ ਕਿਹੜਾ ਸੀ ਆਪਣਾ?
ਆਈਫੋਨ ਸੀਗਾ।
ਆਈਫੋਨ।
ਕਿੱਥੇ ਹੋਈ ਸਾਰੀ ਇਹ ਘਟਨਾ?
ਉਹ ਇੱਦਾਂ ਕਿਹੜਾ ਚੌਂਕ ਬੈਂਕ ਵਾਲੇ ਰੋਡ 'ਤੇ ਆ।
ਪਿੰਡ ਦੇ ਵਿੱਚ ਹੀ ਹੋਈ?
ਹਾਂਜੀ।
ਕਿਹੜੀ ਜਗ੍ਹਾ ਹੋਈ ਆ?
ਭੁੱਲਾ ਰਾਈ।
ਅੱਛਾ ਜੀ, ਤੇ ਕੀ ਕੀ ਮਾਰ ਕੇ ਗਏ ਤੁਹਾਡੇ ਉਹ ਕੀ ਸੀ?
ਅਤੇ
ਦਾਤ ਮਾਰੇ, ਦਾਤ, ਦਾਤ।
ਹਾਂਜੀ ਜੀ, ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ 'ਚ ਆਏ ਸਰ?
ਇਹ ਉੱਦਾਂ ਹੀ ਸਾਡਾ ਕਾਕਾ ਜਿਹੜਾ ਇਹ ਮਨਿੰਦਰ ਰਾਏ ਆ, ਇਹ ਆਪਣੀ ਹਵੇਲੀ ਨੂੰ ਜਾ ਰਿਹਾ ਸੀ। ਪਿੰਡ ਦੇ ਵਿੱਚ ਹੀ ਨਾਲ ਹੀ ਹਵੇਲੀ ਹੈ ਰੋਡ ਦੇ ਉੱਤੇ। ਉਹ ਮਗਰ ਕਿਤੇ ਤਿੰਨ ਜਣੇ ਮੋਟਰਸਾਈਕਲ ਤੇ ਤੇ ਮਗਰ ਲੱਗ ਗਏ ਇਹਦੇ। ਮਗਰ ਲੱਗ ਕੇ ਇਹਨੇ ਮਾੜਾ ਜਿਹਾ ਜਦੋਂ ਆਪਣੇ ਹਿਸਾਬ ਨਾਲ ਮੁੜਿਆ ਇਹ ਉਹਨੂੰ ਆਪਣੀ ਹਵੇਲੀ ਵੱਲ ਨੂੰ, ਤਾਂ ਉੱਥੇ ਇਹਦੇ ਮਗਰ ਦਵਾ ਦਵ ਉਤਰ ਕੇ ਉਹਨੇ ਇਹਦੇ ਦਾਤ ਮਾਰਤਾ। ਆਪਣਾ ਮੋਟਰਸਾਈਕਲ ਛੱਡ ਕੇ ਇਹਦਾ ਮੋਟਰਸਾਈਕਲ ਲੈ ਗਏ। ਇਹ ਰੌਲਾ ਪਾਇਆ ਜਾਨੂੰ ਉਹ ਨੱਠ ਗਿਆ ਮੁੰਡੇ।
ਕੋਈ ਇਹਦੇ ਕੋਈ ਚੀਜ਼ ਵਗੈਰਾ ਵੀ ਖੋਹ ਕੇ ਲੈ ਗਏ?
ਇਹਦੇ ਕੋਲ ਮੋਬਾਈਲ ਇਹਦਾ ਖੋਲ ਕੇ ਲੈ ਗਿਆ ਤੇ ਮੋਟਰਸਾਈਕਲ ਲੈ ਗਿਆ ਇਹਦਾ।
ਮੋਟਰਸਾਈਕਲ ਵੀ।
ਤੇ ਇੱਕ ਕੋਈ ਨੌਜਵਾਨ ਕਹਿੰਦੇ ਵੀ ਫੜਿਆ ਵੀ ਆ ਉੱਥੇ ਜਿਹੜੇ ਆਏ ਸੀ।
ਇੱਕ ਨੌਜਵਾਨ ਉੱਥੇ ਵੀ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਉਹ ਉਹਦੇ ਮੋਟਰਸਾਈਕਲ ਤੇ ਤੇਲ ਮੁੱਕ ਗਿਆ ਜਾਂ ਸਟਾਰਟ ਨਹੀਂ ਹੋਇਆ, ਉਹ ਨੱਠੇ ਜਾ ਕੇ, ਉਹ ਜਾ ਕੇ ਇੱਕ ਕਿਲੋਮੀਟਰ ਤੇ ਕਣਕ ਦੇ ਵਿੱਚੋਂ ਫੜ ਲਿਆ।
ਸਰ, ਕੁਛ ਪਤਾ ਲੱਗਾ ਕਿੱਥੇ ਦੇ ਲੋਕ ਆ ਜਾਂ?
ਉਹ ਜਿਹੜਾ ਮੁੰਡਾ ਫੜਿਆ ਉਹ ਤਾਂ ਕਹਿੰਦੇ ਡੱਡਲ ਮਹੱਲੇ ਦਾ। ਉਹਦੇ ਘਰ ਵੀ ਫੋਨ ਕੀਤਾ, ਉਹਦੀ ਮਾਂ ਕਹਿੰਦੇ ਅਸੀਂ ਬੇਦਖਲ ਕੀਤਾ, ਉਹ ਫੜ ਲਿਆ ਤੇ ਬਾਕੀ ਉਹ ਕਹਿੰਦਾ ਮੇਰੇ ਨਾਲ ਦੋ ਕਾਲਗੜ੍ਹ ਦੇ ਸੀ, ਪਤਾ ਨਹੀਂ ਡੱਡਲ ਮਹੱਲੇ ਦਾ ਹੀ ਸੀ।
ਹੂੰ। ਤੇ ਕੀ ਮੰਗ ਕਰਦੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦੀ ਘਟਨਾ ਵਾਪਰੀ ਆ?
ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇੱਦਾਂ ਦੇ ਜਿਹੜੇ ਗੁੰਡਾ ਅਨਸਰ ਆ ਉਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ ਜੀ।
ਇੱਥੇ ਬੱਚੇ ਖੇਡਦੇ ਪਏ ਸੀਗੇ ਤਾਂ ਇੱਧਰ ਸਿਵੇ ਵਾਲਾ ਰਾਹ ਸਾਡਾ, ਇੱਥੇ ਖੜੇ ਸੀਗੇ ਨਿਆਣੇ ਧੁੱਪੇ, ਤਾਂ ਪਿੱਛੋਂ ਆਏ ਆ ਬੰਦੇ ਤਾਂ ਇਹਨਾਂ ਦੇ ਦਾਤ ਮਾਰ ਗਏ ਆ ਤੇ ਆਈਫੋਨ ਤੇ ਮੋਟਰਸਾਈਕਲ ਖੋਹ ਕੇ ਲੈ ਗਏ ਆ ਤੇ ਉਹਨਾਂ ਦਾ ਮੋਟਰਸਾਈਕਲ ਇੱਕ ਫੜ ਲਿਆ ਆ ਤੇ ਇੱਕ ਨੱਠ ਕੇ ਇੱਧਰ ਖੇਤਾਂ ਵੱਲ ਚਲ ਗਿਆ ਸੀਗਾ। ਮੁੰਡੇ ਮਗਰ ਗਏ, ਫੜ ਕੇ ਲੈ ਕੇ ਆਏ। ਉਹਦਾ ਉਹਨਾਂ ਕੋਲ ਦਾਤ ਸੀਗਾ ਜਿਹੜਾ ਨੱਠਿਆ, ਉਹ ਮੁੰਡਿਆਂ ਮਗਰ ਵੀ ਉੱਥੇ ਜਾ ਕੇ ਨੱਠਿਆ, ਫਿਰ ਉਹਨਾਂ ਨੇ ਮੁੰਡਿਆਂ ਨੇ ਉੱਥੋਂ ਫੜ ਕੇ ਲੈ ਕੇ ਆਏ ਆ। ਇਹ ਬਰਨਾਲਾ ਕਹਿੰਦੇ ਆ ਤੇ ਇੱਕ ਜਿਹੜੇ ਦੋ ਆ ਤੇ ਉਹ ਡੱਡਰ ਮਹੱਲੇ ਦੇ ਆ, ਕੀ ਡੇਬੜਾ ਦਾ ਨਾਂ ਖਰੇ ਤੇ ਇੱਕ ਦਾ ਨਾਂ ਪਤਾ ਨੀ ਕੀ ਲਿਆ ਉਹਨਾਂ ਨੇ।
ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਜੀ, ਸਾਡੇ ਨਿਆਣੇ ਕੋਈ ਸੇਫ ਨਹੀਂ ਹੈਗਾ ਜੀ ਤੇ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਪਿੰਡ ਵਿੱਚ ਥੋੜਾ ਗਸ਼ਤ ਵਧਾਉਣ।
ਤੇ ਬੰਦਾ ਪਿੱਛੋਂ ਨਾ ਮੋਟਰਸਾਈਕਲ ਤੇ ਆਉਂਦੇ ਸੀ, ਉਹਨਾਂ ਨੂੰ ਮੋਟਰਸਾਈਕਲ ਇੱਥੇ ਖੜਾ ਕਰਦਾ, ਪਿੱਛੋਂ ਦਾਤ ਲੈ ਕੇ ਆਉਂਦੇ ਰਹੇ ਆ। ਉਹ ਉਹਨੇ ਮੋਟਰਸਾਈਕਲ ਚੱਕਣ ਦੀ ਖਾਤਰ ਮੁੰਡਿਆਂ ਕੋਲੋਂ ਮੋਟਰਸਾਈਕਲ ਖੋਇਆ ਔਰ ਉਹਦੇ ਦਾਤ ਮਾਰ ਕੇ ਨਿਕਲ ਗਏ। ਉਹਨਾਂ ਦਾ ਮੋਬਾਈਲ ਵੀ ਆ ਗਿਆ।
ਮੁੰਡੇ ਦਾ ਨਾਂ ਕੀ ਹੈ ਜਿਹਦੇ ਤੇ ਦਾਤ ਮਾਰਿਆ?
ਮਨਜਿੰਦਰ, ਮਨਜਿੰਦਰ।
ਮਨਜਿੰਦਰ।
ਹਾਂਜੀ।
ਕਿੱਥੇ ਦਾ ਰਹਿਣ ਵਾਲਾ ਉਹ?
ਉਹਦੇ ਰਾਜਾ।
ਤੇ ਜਿਹੜੇ ਵਿਅਕਤੀਆਂ ਨੇ ਦਾਤ ਮਾਰਿਆ, ਉਹ ਕਿੱਥੇ ਦੇ ਰਹਿਣ ਵਾਲੇ ਆ?
ਪਿੰਡ ਦਾ ਹੀ ਆ। ਉਹਨਾਂ ਦਾ ਹਲੇ ਕੋਈ ਪਤਾ ਨਹੀਂ ਕੋਈ ਲੱਗਾ।
ਜਿਹੜਾ ਇੱਕ ਨੌਜਵਾਨ ਕਾਬੂ ਵੀ ਕੀਤਾ ਆ?
ਉਹ ਚ ਇਹ ਬਰਨਾ ਤੋਂ ਕਹਿੰਦਾ ਮੈਂ।
ਇਹ ਬਰਨਾ ਤੋਂ ਆ?
ਬਰਨਾ ਤੋਂ।
ਇਹ ਕਿੰਨੇ ਬੰਦੇ ਦੀ ਪਤਾ ਕੁਛ ਚੱਲਿਆ?
ਇਹ ਤਿੰਨ ਬੰਦੇ ਆ, ਉਹ ਜ਼ਿਆਦਾ ਕਹਿੰਦਾ ਦੋ ਬੰਦੇ ਹੋਰ ਆ, ਉਹ ਉਹ ਜੱਡਰ ਮੱਲੇ ਦੇ ਆ।
ਡੱਡਰ ਮਲੇ।
ਹਾਂਜੀ, ਉਹਨਾਂ ਦਾ ਨਾਮ ਦੱਸ ਰਿਹਾ ਇਹ, ਮੈਂ ਸੁਣਿਆ ਨਹੀਂ ਪਰ ਉਹਨਾਂ ਮੁੰਡੇ ਕੋਲ ਮੋਬਾਈਲ ਆ, ਮੋਟਰਸਾਈਕਲ ਆ।
ਕੋਈ ਉਹਦੇ ਕੋਲ ਮੋਬਾਈਲ ਵਗੈਰਾ ਵੀ ਖੋਹ ਕੇ ਲੈ ਗਏ?
ਹੁਣ ਪਿੱਛੋਂ ਬਾਹਰ ਕਰਕੇ ਆਏ ਆ, ਕੁਛ ਨਾ ਕੁਛ ਹੋਊਗਾ। ਇੱਥੇ ਮੋਟਰਸਾਈਕਲ ਖੋਹਣ ਦੀ ਖਾਤਰ ਉਹ ਨਿਆਣੇ ਨੂੰ ਮਾਰਿਆ ਨੇ।
ਇਹ ਜਿਹੜਾ ਮਾਮਲਾ ਤੁਸੀਂ ਪੁਲਿਸ ਦੇ ਧਿਆਨ 'ਚ ਲਿਆਂਦਾ ਵਾ?
ਭੇਜਿਆ ਪੁਲਿਸ ਨੇ, ਫੋਨ ਕੀਤਾ, ਕੋਈ ਆਇਆ ਨਹੀਂ ਅੱਜ ਤੱਕ।
ਹਾਂਜੀ।
ਇਹ ਤਿੰਨ ਜਣੇ ਆਏ ਆ ਨਾ, ਇਹ ਸਾਡੇ ਪਿੰਡ ਮੁੰਡੇ ਦੇ ਦਾਤ ਮਾਰ ਕੇ ਉਹਦਾ ਮੋਟਰਸਾਈਕਲ ਫੋਨ ਖੋ ਕੇ ਨੱਠ ਗਿਆ ਜੀ। ਇਹ ਦੋ ਨੱਠਣ ਚ ਕਾਮਯਾਬ ਹੋ ਗਏ, ਇਹਦਾ ਇਹਨੂੰ ਫੜ ਲਿਆ ਇਕੱਲੇ ਨੂੰ।
ਪਤਾ ਲੱਗਾ ਕਿੱਥੇ ਦੇ ਲੋਕ ਆ ਇਹ?
ਇਹ ਜੀ ਇੱਕ ਬਰਨਾ ਦਾ ਕਹਿੰਦਾ, ਦੋ ਡੱਡਰ ਡੱਡਰ ਮਹੱਲੇ ਦੇ ਆ।
ਅਤੇ ਮੁੰਡੇ ਕੋਲ ਕੀ ਕੀ ਖੋਹਿਆ ਉਹਨੇ?
ਇਹ ਇੱਕ ਫੋਨ ਆ ਤੇ ਇੱਕ ਮੋਟਰਸਾਈਕਲ ਖੋਇਆ ਉੱਤੋਂ ਜੀ।
ਦੋਨੇ ਹੀ?
ਹਾਂਜੀ, ਮੁ- ਮੁੰਡਾ ਛੋਟਾ ਆ, ਉਹਦੇ ਦਾਤ ਵੱਜਾ ਗਰਦਨ ਤੇ।
ਤੇ ਜਿਹੜੇ ਇਹਦੇ ਨਾਲ ਜਿਹੜੇ ਜਿਹੜੇ ਇਹਦੇ ਨਾਲ ਸੀ ਮੁੰਡੇ ਉਹ?
ਇਹਦੇ ਨਾਲ ਦੇ ਮੁੰਡੇ ਕਿ ਜਿਹੜੇ ਸੀਗੇ?
ਉਹ ਭੱਜ ਗਿਆ ਜੀ।
ਮੁੰਡੇ ਉੱਥੇ ਵਿਚਾਰੇ ਖੜੇ ਸੀਗੇ ਜੀ। ਮੁੰਡਿਆਂ ਨੇ ਇਹਨਾਂ ਦੇ ਆਏ ਆ ਤਿੰਨ ਜਣੇ, ਇੱਕ ਮੋਟਰਸਾਈਕਲ ਤੇ ਆਏ, ਉਹਨੇ ਦਾਤ ਦੂਤ ਮਾਰੇ, ਇੱਕ ਨੇ ਫੋਨ ਖੋਲਿਆ, ਇੱਕ ਮੋਟਰਸਾਈਕਲ ਲੈ ਕੇ ਭੱਜ ਗਏ। ਇਹ ਜਾ ਕੇ ਖੇਤਾਂ 'ਚ ਫੜਿਆ, ਖੇਤਾਂ ਵਿੱਚ ਵੀ ਦਾਤ ਇਹਦੇ ਕੋਲ ਸੀਗਾ ਜੀ, ਫੜ ਲਿਆ। ਜੇ ਤਾਂ ਐਨ ਜਾ ਕੇ ਖੇਤਾਂ ਗੱਭੇ ਆ ਕੇ ਫੜਿਆ ਜੀ ਇਹਨੂੰ।
ਕਿੰਨੇ ਵਿਅਕਤੀਆਂ ਨੇ ਇਹ ਤੇ ਹਮਲਾ ਕੀਤਾ ਮੁੰਡੇ ਦੇ?
ਇਹ ਤਿੰਨ ਜਣੇ ਆ ਜੀ, ਉਹ ਮੁੰਡੇ ਇੱਕ ਫੜ ਲਿਆ, ਦੋ ਫਰਾਰ ਆ।
ਹਾਂਜੀ, ਇਹ ਮਨਿੰਦਰ ਰਾਏ ਸਨ of Randeep ਰਾਏ, ਭੁੱਲਾ ਰਾਈ ਦੇ ਰਹਿਣ ਵਾਲੇ ਨੇ, ਅ, ਜੋ ਕਿ ਪੇਸ਼ੈਂਟ ਸਾਡੇ ਕੋਲ ਅਲੈਜ ਹਿਸਟਰੀ ਅਸੌਲਟ ਦੇ ਨਾਲ ਆਇਆ ਹੈ ਤੇ ਪੇਸ਼ੈਂਟ ਦੇ ਇੰਜਰੀਜ਼ ਨੂੰ ਦੇਖਦੇ ਹੋਏ ਐਮ ਐਲ ਆਰ ਕੱਟ ਦਿੱਤੀ ਗਈ ਹੈ, ਪੁਲਿਸ ਸੂਚਨਾ ਦੇ ਦਿੱਤੀ ਹੈ ਤੇ ਹਾਲ ਦੀ ਘੜੀ ਪੇਸ਼ੈਂਟ ਨੂੰ ਅੰਡਰ ਆਬਜ਼ਰਵੇਸ਼ਨ ਲਈ ਐਡਮਿਟ ਕੀਤਾ ਗਿਆ।
ਕੰਡੀਸ਼ਨ ਕਿੱਦਾਂ ਲੱਗਦੀ ਪੇਸ਼ੈਂਟ ਦੀ?
ਪੇਸ਼ੈਂਟ ਦੀ ਕੰਡੀਸ਼ਨ ਹਾਲ ਦੀ ਘੜੀ ਥੋੜੀ ਸਟੇਬਲ ਹੈ।
ਮਾਮਲਾ ਇੱਦਾਂ, ਉਹਨੇ ਜੋ ਸਟੇਟਮੈਂਟ ਲਿਖਾਈ ਹੈ, ਸਟੇਟਮੈਂਟ ਦੇ ਆਧਾਰ ਤੇ ਕਹਿਣ ਡਿਆ ਵੀ ਮੈਂ ਉੱਧਰੋਂ ਆਉਣ ਡਿਆ ਸੀਗਾ, ਮੇਰਾ ਦੋਸਤ ਨਾਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਆਏ ਆ ਤੇ ਜਿਨ੍ਹਾਂ ਨੇ ਮੇਰਾ ਮੇਰਾ ਮੋਬਾਈਲ ਖੋਹ ਲਿਆ। ਬਾਅਦ ਵਿੱਚ ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਲੜਾਈ ਹੋਈ, ਦਾਤਰ ਮਾਰਨ, ਸੱਟਾਂ ਲੱਗੀਆਂ। ਜੋ ਬਿਆਨ ਲਿਖਾਇਆ ਉਹਦਾ ਸਾਨੂੰ ਕਾਰਵਾਈ ਕਰਾਂਗੇ।
ਕੀ ਲੱਗ ਰਿਹਾ ਸਰ, ਕੋਈ ਰੰਜਿਸ਼ ਵਗੈਰਾ ਕਿ ਵਾਕਈ ਉਹ ਇਹ ਵਾਰਦਾਤ ਇਹ ਚੀਜ਼ ਹੋਈ ਹੋਈ ਹੈ? ਜਿਸ ਤਰ੍ਹਾਂ ਕਹਿ ਰਿਹਾ ਮੋਬਾਈਲ ਮੇਰਾ, ਮੋਟਰਸਾਈਕਲ ਖੋਹ ਕੇ ਲੈ ਗਏ।
ਨਹੀਂ, ਕੋਈ- ਮੋਟਰਸਾਈਕਲ ਖੋਹ ਕੇ ਲੈ ਗਿਆ, ਉਹਦੇ ਦੱਸਣ ਮੁਤਾਬਕ ਵੀ ਮੋਟਰਸਾਈਕਲ ਦਾ ਤੇਲ ਮੁੱਕ ਗਿਆ, ਉਹ ਤਾਂ ਕਰਕੇ ਉਹਦਾ ਮੋਟਰਸਾਈਕਲ ਖੋਹ ਲਿਆ ਜੀ।
ਤੇ ਇੱਕ ਜਿਹੜਾ ਵਿਅਕਤੀ ਕਹਿੰਦੇ ਮੌਕੇ ਤੇ ਪਿੰਡ 'ਚ ਲੋਕਾਂ ਨੇ ਫੜ ਲਿਆ।
ਬਿਲਕੁਲ ਹਾਂਜੀ, ਤਿੰਨ ਜਣੇ ਸੀਗੇ, ਦੋਨਾਂ 'ਚ ਇੱਕ ਨੂੰ ਫੜ ਲਿਆ ਵਾ। ਉਹ ਤੋਂ ਪੁੱਛਗਿੱਛ ਕਰਕੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਹਾਂਜੀ ਕੀਤੀ ਜਾਊ।